ਅਮਰੀਕਾ ਦੇ ਵਿੱਚ ਹਰਿਆਣਾ ਭਾਈਚਾਰੇ ਦੇ ਵੱਲੋਂ ਇੱਕ ਵੱਡਾ ਸਮਾਗਮ ਕਰਵਾਇਆ ਗਿਆ। ਭੁਪਿੰਦਰ ਸਿੰਘ ਹੁੱਡਾ ਹੋਣਾਂ ਦੀ ਸਪੋਰਟ ਕਰਨ ਵਾਸਤੇ ਇਹ ਵੱਡਾ ਸਮਾਗਮ ਕਰਵਾਇਆ ਗਿਆ। ਇਹ ਸਮਾਗਮ ਹਰਿਆਣਾ ਐਸੋਸੀਏਸ਼ਨ ਦੇ ਵੱਲੋਂ ਕਰਵਾਇਆ ਗਿਆ। ਇਸ ਦੌਰਾਨ ਭੁਪਿੰਦਰ ਸਿੰਘ ਹੁੱਡਾ ਹੋਣਾਂ ਦੇ ਨਾਲ ਲਾਈਵ ਵੀਡੀਓ ਕਾਨਫਰੰਸ ਰਾਹੀਂ ਗੱਲਬਾਤ ਕੀਤੀ ਗਈ ਅਤੇ ਐਨਆਰਆਈਜ਼ ਨੂੰ ਆਉਣ ਵਾਲੀਆਂ ਦਿੱਕਤਾਂ ਅਤੇ ਪਰੇਸ਼ਾਨੀਆਂ ਉਹਨਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ। ਦਰਅਸਲ ਇਹ ਸਮਾਗਮ ਹਰਿਆਣਾ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਕਰਵਾਇਆ ਗਿਆ। ਇਸ ਬਾਬਤ ਜਾਣਕਾਰੀ ਦਿੰਦਿਆਂ ਹਰਿਆਣਾ ਐਸੋਸੀਏਸ਼ਨ USA ਦੇ ਪ੍ਰਧਾਨ ਹਰਸ਼ ਵਿਰਕ ਨੇ ਕਿਹਾ ਕਿ ਅੱਜ ਅਸੀਂ ਵੀਡੀਓ ਕਾਨਫਰੰਸ ਰਾਹੀਂ ਭੁਪਿੰਦਰ ਸਿੰਘ ਹੁੱਡਾ ਹੋਣਾਂ ਨਾਲ ਗੱਲਬਾਤ ਕੀਤੀ ਹੈ ਤੇ ਐਨਆਰਆਈਜ਼ ਨੂੰ ਆਉਣ ਵਾਲੀਆਂ ਮੁਸ਼ਕਲਾਂ ਬਾਰੇ ਦੱਸਿਆ ਹੈ। ਉਹਨਾਂ ਕਿਹਾ ਕਿ ਹੁੱਡਾ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਜੋ ਵੀ ਸਮੱਸਿਆਵਾਂ ਹੋਣਗੀਆਂ, ਉਹਨਾਂ ਦਾ ਸਮਾਧਾਨ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਸਾਰੇ ਹਰਿਆਣਾ ਵਾਲੇ ਅਮਰੀਕਾ ਤੋਂ ਉਹਨਾਂ ਦੀ ਸਪੋਰਟ ਲਈ ਹਰਿਆਣਾ ਵਿੱਚ ਆਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਹਰਸ਼ ਵਿਰਕ। ਅੱਜ ਦੀ ਮੀਟਿੰਗ ਹਰਿਆਣਾ ਐਸੋਸੀਏਸ਼ਨ ਵੱਲੋਂ ਰੱਖੀ ਗਈ ਸੀਗੀ ਤੇ ਸਾਡੀ ਲਾਈਵ ਕਾਨਫਰੰਸ ਸੀ ਹੁੱਡਾ ਸਾਹਿਬ ਜੀ ਨਾਲ ਅੱਜ, ਤੇ ਉਹਨਾਂ ਨਾਲ ਆਪਣੇ ਜਿਹੜੇ ਸਾਡੇ ਬਾਹਰ ਦੇ ਮੁੱਦੇ ਸੀਗੇ, ਐਨਆਰਆਈਸ ਦੇ ਪ੍ਰੋਬਲਮ ਸੀਗੇ, ਅੱਜ ਉਹਨਾਂ ਨਾਲ ਆਪਾਂ ਗੱਲਾਂ ਸਾਂਝੀਆਂ ਕੀਤੀਆਂ ਤੇ ਉਹਨਾਂ ਨੇ ਸਾਨੂੰ ਵਾਅਦਾ ਦਿੱਤਾ ਆ, ਆਸ਼ਵਾਸਨ ਦਿੱਤਾ ਆ, ਆਉਣ ਵਾਲੇ ਟਾਈਮ 'ਚ ਉਹਨਾਂ ਦੀ ਸਰਕਾਰ ਜਦੋਂ ਬਣੂਗੀ, ਇੱਕ ਐਨਆਰਆਈ ਵਿੰਗ ਬਣਾਇਆ ਜਾਊਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹਰਿਆਣਾ ਡੇ ਮਨਾਇਆ ਕਰਾਂਗੇ। ਤੇ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ, ਉਹ ਸਿਆਟਲ ਆ ਕੇ ਆਪ ਆ ਕੇ ਖੁਦ ਉਹਦਾ ਉਦਘਾਟਨ ਕਰਨਗੇ ਤੇ ਹਰ ਸਾਲ ਅਸੀਂ ਹਰਿਆਣਾ ਡੇ ਮਨਾਇਆ ਕਰਾਂਗੇ 1 ਨਵੰਬਰ ਨੂੰ, ਤੇ ਜਿਹਦੇ 'ਚ ਸਾਡੀ ਸਾਰੀ ਹਰਿਆਣਾ ਐਸੋਸੀਏਸ਼ਨ ਦੀ ਟੀਮ ਵੱਲੋਂ ਬਹੁਤ ਸਹਿਯੋਗ ਦਿੱਤਾ ਗਿਆ ਆ। ਤੇ ਆਉਣ ਵਾਲੇ ਇਲੈਕਸ਼ਨ ਦੇ ਪਰਿਣਾਮਾਂ ਤੋਂ ਬਾਅਦ ਜੋ ਵੀ ਸਾਡਾ ਹਰਿਆਣਾ ਡੇ ਮਨਾਉਣ ਦਾ ਡੇਟ ਨਿਰਧਾਰਿਤ ਕੀਤੀ ਜਾਏਗੀ ਤੇ ਉਹਦੇ ਲਈ ਆਪਾਂ ਸਾਰੀ ਸਮਿਤੀ ਨਾਲ ਆਪਾਂ ਇਕੱਠੇ ਹੋ ਕੇ ਜੋਰਾਂ ਸ਼ੋਰਾਂ ਨਾਲ ਹਰਿਆਣਾ ਡੇ ਮਨਾਇਆ ਕਰਾਂਗੇ। ਤੇ ਆਉਣ ਵਾਲੀ ਸਰਕਾਰ ਹੁੱਡਾ ਸਾਹਿਬ ਦੀ ਆ ਰਹੀ ਆ ਤੇ ਉਹਨਾਂ ਦੇ ਅਸੀਂ ਇੱਥੋਂ ਸਾਰੇ ਐਨਆਰਆਈ ਇੱਥੋਂ ਉਹਨਾਂ ਦੀ ਸਪੋਰਟ ਲਈ ਇੰਡੀਆ ਜਾ ਰਹੇ ਆ ਤੇ ਫੁੱਲ ਜੋਰਾਂ ਸ਼ੋਰਾਂ ਨਾਲ ਇਲੈਕਸ਼ਨਾਂ ਦਾ ਪੂਰਾ ਤਿਆਰੀ ਆ, ਪੂਰਾ ਆਗਾਜ਼ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਹੁੱਡਾ ਜੀ ਸਾਡੇ ਸੀਐਮ ਬਣ ਕੇ ਆ ਰਹੇ ਆ ਤੇ ਹੋਪਫੁਲੀ ਉਹ ਕਿਸਾਨਾਂ ਦੇ ਮੁੱਦੇ, ਸਿੱਖਿਆ ਦੇ ਮੁੱਦੇ, ਜੋ ਵੀ ਰਸਤੇ ਸਾਡੇ ਬੰਦ ਆ ਪੰਜਾਬ ਦੇ, ਸਾਰੇ ਖੋਲ੍ਹੇ ਜਾਣ, ਉਹ ਸਾਰੇ ਮੁੱਦਿਆਂ 'ਤੇ ਸਾਡੀ ਚਰਚਾ ਹੋਈ ਆ ਤੇ ਹਰ ਪਾਸੋਂ ਉਹਨਾਂ ਨੇ ਆਸ਼ਵਾਸਨ ਦਿੱਤਾ ਆ ਕਿ ਹਰ ਚੀਜ਼ ਦਾ ਸੋਲੂਸ਼ਨ ਹੋਊਗਾ ਉਹਨਾਂ ਸਰਕਾਰ ਆਉਣ ਤੋਂ ਬਾਅਦ। ਧੰਨਵਾਦ ਜੀ।
ਇਸ ਮੌਕੇ ਪੰਜਾਬੀ ਭਾਈਚਾਰੇ ਦੇ ਲੋਕ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਸਨ ਅਤੇ ਉਹਨਾਂ ਕਿਹਾ ਕਿ ਅਸੀਂ ਵੀ ਹੁੱਡਾ ਸਾਹਿਬ ਦੀ ਸਪੋਰਟ ਕਰਾਂਗੇ ਅਤੇ ਭੁਪਿੰਦਰ ਹੁੱਡਾ ਹੋਣਾਂ ਨੇ ਬਹੁਤ ਕੰਮ ਕੀਤੇ ਨੇ। ਉਹਨਾਂ ਕਿਹਾ ਕਿ ਅਸੀਂ ਹਰਿਆਣਾ ਜਾ ਕੇ ਵੀ ਉਹਨਾਂ ਨੂੰ ਸਹਿਯੋਗ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਮੇਰਾ ਡਿਸਟ੍ਰਿਕਟ ਕਪੂਰਥਲਾ, ਪਰ ਮੈਨੂੰ ਪਹਿਲੋਂ ਵੀ ਪਤਾ ਸੀ ਕਿਉਂਕਿ ਪੋਲੀਟੀਕਲ ਵੈਸੇ ਵੀ ਉੱਥੇ ਮੈਂ ਬਲਾਕ ਸੰਮਤੀ ਵਾਈਸ ਚੇਅਰਮੈਨ ਰਿਹਾ ਕਪੂਰਥਲੇ। ਹੁੱਡਾ ਸਾਹਿਬ ਬਾਰੇ ਸਾਨੂੰ ਪਹਿਲੋਂ ਵੀ ਪਤਾ।
ਤੇ ਬਹੁਤ ਅੱਛੇ ਇਨਸਾਨ ਨੇ। ਉਹਨਾਂ ਨੇ ਖੇਡਾਂ ਵਿੱਚ ਵੀ ਬਹੁਤ ਅੱਛਾ ਕੰਮ ਕੀਤਾ ਔਰ ਐਗਰੀਕਲਚਰ ਲਈ ਵੀ ਕਾਫੀ ਉਹਨਾਂ ਨੇ ਕੰਮ ਕੀਤਾ। ਇਹ ਸਾਡੇ ਹਰਸ਼ ਜੀ ਦੋਸਤ ਨੇ ਸਾਡੇ, ਤੇ ਅਸੀਂ ਆਪਣੇ ਪੰਜਾਬ ਵੱਲੋਂ ਔਰ ਮੈਂ ਆਪਦੀ ਕੰਬੋਜ ਬਰਾਦਰੀ ਵੱਲੋਂ ਇਹਨਾਂ ਨੂੰ ਪ੍ਰੋਮਿਸ ਕਰਦੇ ਹਾਂ ਵੀ ਅਸੀਂ ਵੋਟ, ਸਪੋਰਟ ਤੇ ਤੀਜੀ ਗੱਲ ਕਹਿਣੀ ਨਹੀਂ, ਉਹ ਨੋਟ ਹੁੰਦੀ ਆ, ਉਹ ਵੀ ਜੇ ਚਾਹੀਦੇ ਹੋਣਗੇ ਤੇ ਅਸੀਂ ਉਹ ਵੀ ਭੇਜ ਦਾਂਗੇ ਇੱਥੋਂ। ਤੇ ਅਸੀਂ ਇੱਥੇ ਆ ਰਹੇ ਹਾਂ ਆਪ ਹਰਿਆਣੇ 'ਚ। ਅਸੀਂ ਆਣ ਕੇ ਤਨੋਂ ਮਨੋਂ ਧਨੋਂ ਹੁੱਡਾ ਸਾਹਿਬ ਦੀ ਅਸੀਂ ਸਪੋਰਟ ਕਰਾਂਗੇ ਔਰ ਅਸੀਂ ਇਹ ਆਸ ਇਹਨਾਂ ਕੋਲ ਕਰਦੇ ਹਾਂ ਵੀ ਇਹ ਜਿੱਤਣਾ ਇਹਨਾਂ ਦਾ ਗਰੰਟੀ ਹੈ, ਸਾਨੂੰ ਪਤਾ, ਪਰ ਨਾਲ ਇਹ ਵੀ ਆ ਵੀ NRI ਜਿੰਨੇ ਵੀ ਇੱਥੇ ਆਉਂਦੇ ਆ, ਹਰਿਆਣੇ 'ਚ ਹੋਏ, ਪੰਜਾਬ 'ਚ ਹੋਏ, ਇਹਨਾਂ ਨਾਲ ਬੇਧੱਕੀਆਂ ਜਿਹੜੀਆਂ ਵੀ ਹੁੰਦੀਆਂ, ਉਹਨਾਂ ਦਾ ਥੋੜ੍ਹਾ ਜਿਹਾ ਸਰਕਾਰਾਂ ਅੱਗੇ ਸਾਡੀ ਰਿਕੁਐਸਟ ਆ ਵੀ ਇਹਨਾਂ ਦਾ ਖਿਆਲ ਰੱਖਿਆ ਜਾਵੇ, ਕਿਉਂਕਿ ਜ਼ਮੀਨਾਂ ਇਹਨਾਂ ਦੀਆਂ ਦੱਬੀਆਂ ਜਾ ਰਹੀਆਂ ਨੇ, ਤਾਂ ਉਹਨਾਂ ਦਾ ਨਜਾਇਜ਼ ਪਰਚਿਆਂ ਤੋਂ ਗੁਰੇਜ਼ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰੀਕਾ ਦੇ ਵਿੱਚ ਰਹਿ ਰਹੇ ਮੂਲ ਰੂਪ ਤੋਂ ਹਰਿਆਣਾ ਦੇ ਵਾਸੀ ਸਾਗਰ ਦਾ ਕਹਿਣਾ ਹੈ ਕਿ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਇਸ ਵਾਰ ਕਾਂਗਰਸ ਦੀ ਸਰਕਾਰ ਹਰਿਆਣਾ ਦੇ ਵਿੱਚ ਆਵੇ ਅਤੇ ਸਾਡੀ ਸਮੱਸਿਆਵਾਂ ਦਾ ਸਮਾਧਾਨ ਕਰਨ ਦਾ ਵਾਅਦਾ ਵੀ ਭੁਪਿੰਦਰ ਸਿੰਘ ਹੁੱਡਾ ਹੋਣਾਂ ਵੱਲੋਂ ਕੀਤਾ ਗਿਆ ਹੈ।
मेरा नाम सागर है और आज हमारे हरियाणा एसोसिएशन की आज मीटिंग थी, जिसमें हुड्डा साहब जी ने हिस्सा लिया। तो उसमें यही बात कही गई कि हरियाणा में कांग्रेस सरकार आए। जो पिछले 10 सालों में बीजेपी सरकार ने जो भी दिक्कतें की, फिरौती मांगी जा रही है जो एनआरआई जाते हैं इंडिया में, तो इसके रिगार्डिंग भी बात हुई है। तो उन्होंने आश्वासन दिया, हमारी सरकार आते ही हम इसके रिगार्डिंग काफ़ी अच्छा काम करेंगे एनआरआईज के प्रति। तो धन्यवाद।
ਇਸ ਮੌਕੇ ਹਰਿਆਣਾ ਭਾਈਚਾਰੇ ਦੇ ਲੋਕਾਂ ਨੇ ਹਰਸ਼ ਵਿਰਕ ਦਾ ਧੰਨਵਾਦ ਕੀਤਾ ਕਿ ਉਹਨਾਂ ਹਰਿਆਣਾ ਐਸੋਸੀਏਸ਼ਨ ਬਣਾਈ ਅਤੇ ਹਰਿਆਣਾ ਵਾਲਿਆਂ ਨੂੰ ਵਿਦੇਸ਼ ਦੇ ਵਿੱਚ ਤੇ ਹਰਿਆਣਾ 'ਚ ਆਉਣ ਵਾਲੀਆਂ ਸਮੱਸਿਆਵਾਂ ਹੁੱਡਾ ਹੋਣਾਂ ਦੇ ਸਨਮੁਖ ਕੀਤੀਆਂ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਹਰਸ਼ ਵਿਰਕ ਨਾਲ ਸੰਪਰਕ ਕਰ ਸਕਦੇ ਨੇ।
हाँ जी, नमस्कार सभी को। जितने भी हमारे भाई आज यहाँ पर पहुँचे हैं, हमारे बड़े भाई हर्ष विर्क के द्वारा जो हरियाणा एसोसिएशन की आज शुरुआत की गई है, उसमें हमारे बड़े भाई का बहुत बहुत धन्यवाद। और भाई ने जो हमारे नए बच्चे हरियाणा के यहाँ पर आए थे, उनकी मुसीबतों को देखते हुए जो यहाँ पर एसोसिएशन शुरू की है, उसके लिए आने वाले जो भी हमारे नए लड़के हैं, उनको किसी भी प्रॉब्लम का अगर सामना करना पड़ता है तो हमारे बड़े भाई हर्ष विर्क से संपर्क कर सकते हैं। और हम अपने बड़े भाई का दिल से आभार व्यक्त करते हैं ये एसोसिएशन शुरू करने के लिए। धन्यवाद।
ਇਸ ਮੌਕੇ ਪ੍ਰੋਗਰਾਮ 'ਚ ਸ਼ਾਮਲ ਹਰਿਆਣਾ ਦੇ ਹੀ ਨੌਜਵਾਨ ਦਾ ਕਹਿਣਾ ਸੀ ਕਿ ਅੱਜ ਕਾਂਗਰਸ ਦੇ ਵੀ ਕਈ ਆਗੂ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ ਨੇ ਅਤੇ ਅਸੀਂ ਸਾਰੇ ਹੀ ਭੁਪਿੰਦਰ ਸਿੰਘ ਹੁੱਡਾ ਹੋਣਾਂ ਦੀ ਸਪੋਰਟ ਕਰ ਰਹੇ ਹਾਂ ਅਤੇ ਹਰਿਆਣਾ ਦੇ ਸਾਡੇ ਭਰਾਵਾਂ ਵੱਲੋਂ ਅੱਜ ਕਾਫੀ ਸਹਿਯੋਗ ਵੀ ਦਿੱਤਾ ਗਿਆ ਹੈ।
राम राम सारे भाइयों तै। आज हमारे यहाँ सियाटल में सारे हरियाणा के भाई इकट्ठे हुए थे और आज हमारी हरियाणा एसोसिएशन के स्टार्ट हुई है, उसमें हमारे सारे भाइयों का बहुत बहुत सहयोग मिला है और आज हमारे साथ कांग्रेस के बहुत सारे नेता भी जुड़े थे। आपको जैसे पता ही है, आगे हरियाणा में कांग्रेस के चुनाव इलेक्शन आ रहे हैं, जिसमें हम सारों ने मिलके कांग्रेस पार्टी का समर्थन देना है। हमारे करनाल जिले के जितने भी लड़के हैं, हम सारे इकट्ठे होके कांग्रेस के जितने भी उम्मीदवार होंगे, सबको फुल सपोर्ट देंगे अपनी साइड से। असंध से हमारे अंकल जी शमशेर सिंह गोगी जी खड़े हो रहे हैं। हम उनका करनाल तक पूरे तन मन धन से सारे जने सपोर्ट कर रहे हैं। धन्यवाद।
ਜ਼ਿਕਰਯੋਗ ਹੈ ਕਿ ਪੰਜਾਬੀ ਜਿੱਥੇ ਵੀ ਚਲੇ ਜਾਣ, ਪਰ ਆਪਣੀ ਮਿੱਟੀ, ਆਪਣਾ ਦੇਸ਼ ਕਦੇ ਵੀ ਨਹੀਂ ਭੁੱਲਦੇ, ਫਿਰ ਭਾਵੇਂ ਪੰਜਾਬ ਹੋਵੇ ਜਾਂ ਹੋਵੇ ਹਰਿਆਣਾ। ਹੁਣ ਅਮਰੀਕਾ ਬੈਠੇ ਹਰਿਆਣਾ ਵਾਲੇ ਹਰਿਆਣੇ ਦੇ ਵਿੱਚ ਹੋ ਰਹੀਆਂ ਚੋਣਾਂ ਦੇ ਲਈ ਪੱਬਾਂ ਭਾਰ ਹੋ ਗਏ ਨੇ ਤੇ ਜਲਦ ਹੀ ਵੱਡਾ ਇਕੱਠ ਕਰਕੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਾਣ ਦੀ ਰਣਨੀਤੀ ਵੀ ਬਣਾ ਲਈ ਹੈ। ਦਰਅਸਲ ਅਕਤੂਬਰ ਮਹੀਨੇ ਦੇ ਵਿੱਚ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਅਜਿਹੇ ਦੇ ਵਿੱਚ ਸਿਆਸੀ ਸਰਗਰਮੀਆਂ ਵੀ ਤੇਜ਼ ਹੋ ਗਈਆਂ ਨੇ। ਗੁਰਪ੍ਰੀਤ ਸਿੰਘ ਧੰਜੂ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.